ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਨ ਜੀ। ਸੰਦੀਪ ਦਿਓੜਾ ਦੁਆਰਾ ਲਿਖੀ ਗਈ ਕਹਾਣੀ ਪੁੱਛਾਂ ਵਾਲਾ ਬਾਬਾ ਦਾ ਭਾਗ ਸੱਤਵਾਂ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੀਨਾ ਬਹਾਦਰ ਨੂੰ ਫੜ ਕੇ ਰੋਣ ਲੱਗ ਜਾਂਦੀ ਆ। ਮੀਨਾ, ਕੀ ਗੱਲ ਆ, ਤੂੰ ਰੋ ਕਿਉਂ ਰਹੀ ਆ? ਦੇਸ਼ ਵਿੱਚ ਤਾਂ ਸਾਰੇ ਠੀਕ ਨੇ, ਪਰ ਮੀਨਾ ਤਾਂ ਰੋਈ ਹੀ ਜਾ ਰਹੀ ਸੀ। ਯਾਰ, ਜੇ ਤੂੰ ਮੈਨੂੰ ਦੱਸੇਂਗੀ ਨਹੀਂ ਤਾਂ ਮੈਨੂੰ ਕਿਵੇਂ ਪਤਾ ਚੱਲੇਗਾ ਕਿ ਕੀ ਗੱਲ ਆ? ਮੀਨਾ ਚੁੱਪੀ ਤੋੜਦੀ ਹੋਈ ਬੋਲਦੀ ਆ, ਰਾਜਨ, ਇਹ ਬਾਬਾ ਕੋਈ ਬਾਬਾ ਨਹੀਂ ਆ, ਇਹ ਤਾਂ ਢੋਂਗੀ ਆ, ਢੋਂਗੀ। ਤੂੰ ਮੀਨਾ ਇੰਜ ਕਿਉਂ ਬੋਲ ਰਹੀ ਆ ਬਾਬੇ ਬਾਰੇ? ਤੂੰ ਉਸਨੂੰ ਮੇਰੇ ਸਾਹਮਣੇ ਬਾਬਾ ਨਾ ਕਹਿ, ਉਹ ਤਾਂ ਪਾਪੀ ਆ ਪਾਪੀ, ਜਿਸ ਨੇ ਆਪਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਵਿਸ਼ਵਾਸਘਾਤ ਕੀਤਾ ਆ। ਮੀਨਾ ਕੀ ਬੁਝਾਰਤਾਂ ਪਾਈ ਜਾਂਦੀ ਆ, ਮੈਨੂੰ ਸਿੱਧੀ ਸਿੱਧੀ ਗੱਲ ਦੱਸ। ਤਾਂ ਸੁਣ, ਤੇਰੇ ਢੋਂਗੀ ਬਾਬੇ ਨੇ ਤੇਰੇ ਸ਼ਹਿਰ ਜਾਣ ਮਗਰੋਂ ਮੇਰੀ ਇੱਜ਼ਤ ਲੁੱਟ ਲਈ ਆ। ਇਹ ਗੱਲ ਸੁਣਦੇ ਹੀ ਬਹਾਦਰ ਦੀ ਪੀਤੀ ਸ਼ਰਾਬ ਉਤਰ ਜਾਂਦੀ ਆ। ਤੂੰ ਪਾਗਲ ਤਾਂ ਨਹੀਂ ਹੋ ਗਈ? ਕੁਝ ਸੋਚ ਕੇ ਮੂੰਹ ਵਿੱਚੋਂ ਕੱਢ। ਮੈਂ ਸਭ ਸੱਚ ਕਹਿ ਰਹੀ ਹਾਂ। ਮੀਨਾ ਸਾਰੀ ਗੱਲ ਜੋ ਉਸ ਨਾਲ ਵਾਪਰੀ ਹੁੰਦੀ ਆ ਦੱਸਦੀ ਹੈ ਕਿ ਕਿਵੇਂ ਕਰਮੇ ਨੇ ਉਸ ਨੂੰ ਗੱਲਾਂ ਵਿੱਚ ਲਗਾ ਕੇ ਉਸ ਦੀ ਇੱਜ਼ਤ ਨਾਲ ਖੇਡਿਆ ਹੈ। ਬਹਾਦਰ ਗੁੱਸੇ ਦਾ ਭਰਿਆ ਕਰਮੇ ਦੇ ਕਮਰੇ ਵਿੱਚ ਆਂਦਾ ਹੈ। ਬਾਬਾ, ਤੂੰ ਚੰਗਾ ਨਹੀਂ ਕੀਤਾ। ਕੀ ਹੋ ਗਿਆ ਬਹਾਦਰ, ਮੈਂ ਕੀ ਚੰਗਾ ਨਹੀਂ ਕੀਤਾ? ਬਾਬਾ, ਤੂੰ ਜ਼ਿਆਦਾ ਭੋਲਾ ਨਾ ਬਣ, ਤੂੰ ਮੇਰੀ ਮੀਨਾ ਦੀ ਇੱਜ਼ਤ ਨਾਲ ਕਿਉਂ ਖੇਡਿਆ? ਅੱਛਾ, ਤਾਂ ਇਹ ਗੱਲ ਆ। ਮੂਰਖਾ, ਤੇਰੀ ਮੀਨਾ ਤਾਂ ਕਿਸਮਤ ਵਾਲੀ ਆ ਜਿਸ ਨੂੰ ਮੈਂ ਭੋਗ ਲਾਇਆ ਆ। ਤੁਹਾਨੂੰ ਤਾਂ ਮੇਰਾ ਧੰਨਵਾਦ ਕਰਨਾ ਚਾਹੀਦਾ। ਮੈਂ ਤੇਰਾ ਖੂਨ ਪੀ ਜਾਵਾਂਗਾ। ਓਏ ਨੇਪਾਲੀਆ, ਧਿਆਨ ਨਾਲ ਬੋਲ, ਸ਼ਾਇਦ ਤੂੰ ਭੁੱਲ ਰਿਹਾ ਹੈ ਕਿ ਤੂੰ ਮੇਰੇ ਟੁਕੜਿਆਂ ਉੱਤੇ ਪਲ ਰਿਹਾ ਆ। ਆਵਾਜ਼ ਨੀਵੀਂ ਕਰ, ਨਹੀਂ ਤਾਂ ਇੱਥੇ ਹੀ ਮਾਰ ਕੇ ਦੱਬ ਦੇਵਾਂਗਾ ਕਿਸੇ ਕੋਨੇ ਵਿੱਚ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਕਿ ਕੋਈ ਬਹਾਦਰ ਵੀ ਹੁੰਦਾ ਸੀ। ਤੂੰ ਕੋਈ ਅਹਿਸਾਨ ਨਹੀਂ ਕਰਦਾ ਸਾਡੇ ਉੱਤੇ। ਅਸੀਂ ਸਾਰਾ ਦਿਨ ਕੰਮ ਕਰਦਾ ਆ, ਫੇਰ ਤੂੰ ਪੈਸੇ ਦਿੰਦਾ ਆ, ਮੁਫਤ ਵਿੱਚ ਨਹੀਂ ਦਿੰਦਾ। ਬਸ ਹੋਰ ਨਾ ਬੋਲੀਂ। ਬਾਬਾ, ਤੂੰ ਇਹ ਚੰਗਾ ਨਹੀਂ ਕੀਤਾ, ਮੈਂ ਇਸ ਲਈ ਤੈਨੂੰ ਕਦੇ ਵੀ ਮਾਫ ਨਹੀਂ ਕਰਾਂਗਾ। ਇਸ ਦਾ ਤਾਂ ਤੈਨੂੰ ਹਜਰਾਨਾ ਦੇਣਾ ਹੀ ਪੈਣਾ ਆ। ਬਹਾਦਰ ਚਲਾ ਜਾਂਦਾ ਹੈ। ਬਹਾਦਰ ਮੀਨਾ ਨੂੰ ਹੌਸਲਾ ਦਿੰਦਾ ਹੈ, ਰਾਜਨ, ਆਪਾਂ ਸਵੇਰੇ ਹੀ ਇੱਥੋਂ ਚਲੇ ਜਾਣਾ ਆ। ਨਹੀਂ ਮੀਨਾ, ਜਿੰਨਾ ਚਿਰ ਮੈਂ ਇਸ ਬਾਬੇ ਨੂੰ ਸਬਕ ਨਹੀਂ ਸਿਖਾਉਂਦਾ, ਮੈਂ ਨਹੀਂ ਜਾਣਾ। ਦੂਜੇ ਪਾਸੇ ਅਗਲੇ ਹੀ ਦਿਨ ਇੰਸਪੈਕਟਰ ਸੁਧੀਰ ਰਘੂ ਨੂੰ ਮਿਲਣ ਦਿਲਾਵਰ ਸਿੰਘ ਦੇ ਥਾਣੇ ਪਹੁੰਚ ਜਾਂਦਾ ਆ। ਸਤਿ ਸ਼੍ਰੀ ਅਕਾਲ ਦਿਲਾਵਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸੁਧੀਰ ਜੀ, ਆ ਗਏ? ਯਾਰ ਆਉਣਾ ਹੀ ਪੈਣਾ ਸੀ, ਕਿੱਥੇ ਆ ਸਾਡਾ ਪੰਛੀ? ਦਿਲਾਵਰ ਸਿੰਘ ਹਵਲਦਾਰ ਰਾਜੇ ਨੂੰ ਆਵਾਜ਼ ਮਾਰਦਾ ਹੈ। ਜੈ ਹਿੰਦ ਸਾਹਿਬ। ਰਾਜੇ, ਉਹ ਜਿਹੜਾ ਬੰਦਾ ਨਸ਼ੇ ਦੇ ਕੇਸ ਵਿੱਚ ਲਿਆਂਦਾ ਹੈ, ਨਾਂ ਕੀ ਹੈ ਉਸਦਾ? ਸਾਹਿਬ ਰਘੂ। ਹਾਂ, ਰਘੂ ਨੂੰ ਲੈ ਕੇ ਆ। ਰਾਜਾ ਰਘੂ ਨੂੰ ਲੈ ਆਉਂਦਾ ਹੈ। ਹਾਂ ਬਈ ਰਘੂ, ਤੂੰ ਬਾਬੇ ਦੀ ਸੰਗਤ ਵਿੱਚ ਰਹਿ ਕੇ ਆ ਕੰਮ ਕਰਨ ਨੂੰ ਵੀ ਲੱਗ ਪਿਆ ਆ?
ਨਹੀਂ ਇੰਸਪੈਕਟਰ ਸਾਹਿਬ, ਮੈਂ ਬਿਲਕੁਲ ਨਿਰਦੋਸ਼ ਹਾਂ। ਸਾਰੇ ਮੁਜਰਮ ਹੀ ਇੰਜ ਕਰਦੇ ਹਨ। ਥਾਣੇਦਾਰ ਸਾਹਿਬ, ਕਿਸੇ ਹੋਰ ਕੇਸ ਦੀ ਛਾਨਬੀਨ ਕਰਨ ਲਈ ਰਘੂ ਨੂੰ ਮੈਨੂੰ ਨਾਲ ਲੈ ਕੇ ਜਾਣਾ ਪੈਣਾ ਹੈ। ਲੈ ਜਾਓ ਜੀ, ਪਰ ਧਿਆਨ ਨਾਲ। ਤੁਸੀਂ ਬੇਫਿਕਰ ਰਹੋ, ਮੈਂ ਪਰਸੋਂ ਇੱਥੇ ਆਪ ਛੱਡ ਕੇ ਜਾਵਾਂਗਾ। ਬਾਕੀ ਮੈਂ ਐਸਐਸਪੀ ਸਾਹਿਬ ਤੋਂ ਮਨਜ਼ੂਰੀ ਵੀ ਲੈ ਆਇਆ ਹਾਂ। ਸੁਧੀਰ ਪੇਪਰ ਕੱਢ ਕੇ ਦਿਲਾਵਰ ਨੂੰ ਫੜਾ ਦਿੰਦਾ ਆ। ਆ ਤਾਂ ਬਾਹਲਾ ਹੀ ਵਧੀਆ ਕੀਤਾ ਤੁਸੀਂ, ਹੁਣ ਮੈਂ ਵੀ ਟੈਨਸ਼ਨ ਫ੍ਰੀ ਹੋ ਗਿਆ। ਚਲੋ ਵੀ ਮੁੰਡਿਓ, ਬਿਠਾਓ ਰਘੂ ਨੂੰ ਗੱਡੀ ਵਿੱਚ ਧਿਆਨ ਨਾਲ। ਸੁਧੀਰ ਨਾਲ ਆਏ ਸਿਪਾਹੀਆਂ ਨੂੰ ਕਹਿੰਦਾ ਆ। ਜੀ ਜਨਾਬ। ਉਹ ਰਘੂ ਨੂੰ ਗੱਡੀ ਵਿੱਚ ਬਿਠਾ ਲੈਂਦੇ ਹਨ। ਠੀਕ ਆ ਦਿਲਾਵਰ ਸਿੰਘ ਜੀ, ਮਿਲਦੇ ਹਾਂ ਫਿਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪੁਲਿਸ ਸਟੇਸ਼ਨ ਲਿਆ ਕੇ ਸੁਧੀਰ ਰਘੂ ਨੂੰ ਆਪਣੇ ਦਫ਼ਤਰ ਵਿੱਚ ਲੈ ਜਾਂਦਾ ਹੈ। ਮੁੰਸ਼ੀ ਸਾਹਿਬ, ਜਿੰਨਾ ਚਿਰ ਮੈਂ ਨਾ ਆਖਾਂ ਕਿ ਕੋਈ ਵੀ ਬੰਦਾ ਮੇਰੇ ਦਫ਼ਤਰ ਵਿੱਚ ਨਹੀਂ ਆਉਣਾ ਚਾਹੀਦਾ। ਜੀ ਜਨਾਬ, ਬਿਲਕੁਲ ਇਸੇ ਤਰ੍ਹਾਂ ਹੀ ਹੋਵੇਗਾ। ਰਘੂ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਮੈਂ ਜੋ ਕੁਝ ਵੀ ਤੇਰੇ ਤੋਂ ਪੁੱਛਾਂ ਮੈਨੂੰ ਜਵਾਬ ਸੱਚ-ਸੱਚ ਦੇਵੀਂ, ਇਸ ਵਿੱਚ ਤੇਰੀ ਵੀ ਭਲਾਈ ਆ। ਇੰਸਪੈਕਟਰ ਸਾਹਿਬ, ਮੈਂ ਤੁਹਾਡੀ ਹਰ ਇੱਕ ਗੱਲ ਦਾ ਬਿਲਕੁਲ ਸਹੀ ਜਵਾਬ ਦੇਵਾਂਗਾ। ਦੇਖ ਬਈ ਰਘੂ, ਜੇ ਤੂੰ ਆਪਣੀ ਗੱਲ ਉੱਤੇ ਪੂਰਾ ਉਤਰਦਾ ਆ ਤਾਂ ਸਹੀ ਸਹੀ ਜਵਾਬ ਦਿੰਦਾ ਹੈ, ਤਾਂ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਚਾਹੇ ਕੁਝ ਵੀ ਹੋ ਜਾਵੇ ਮੈਂ ਤੈਨੂੰ ਬਚਾ ਲਵਾਂਗਾ। ਹਾਂਜੀ, ਤੁਸੀਂ ਪੁੱਛੋ ਕੀ ਪੁੱਛਣਾ ਆ? ਕਰਮੇ ਦਾ ਕੀ ਚੱਕਰ ਆ? ਸਾਹਿਬ, ਚੱਕਰ ਕੀ ਹੋਣਾ ਆ, ਕਰਮਾ ਮਿਸਤਰੀਆਂ ਦਾ ਮੁੰਡਾ ਹੈ ਜੀ। ਛੋਟੇ ਹੁੰਦੇ ਦੇ ਮਾਪੇ ਛੱਡ ਕੇ ਤੁਰ ਗਏ ਸੀ। ਜ਼ਿੰਦਗੀ ਵਿੱਚ ਕਈ ਕੰਮ ਕੀਤੇ, ਪਰ ਕੋਈ ਵੀ ਕੰਮ ਇਹ ਚਲਾ ਨਾ ਸਕਿਆ। ਇੱਕ ਦਿਨ ਬੈਠੇ ਬੈਠੇ ਦੇ ਦਿਮਾਗ ਵਿੱਚ ਬਾਬਾਗਿਰੀ ਦਾ ਖਿਆਲ ਆ ਗਿਆ ਤਾਂ ਬਾਬਾ ਬਣ ਬੈਠ ਗਿਆ। ਸ਼ੁਰੂ ਸ਼ੁਰੂ ਵਿੱਚ ਕਰਮਾ ਸਰਪੰਚ ਨੂੰ ਜ਼ਮੀਨ ਦਾ ਠੇਕਾ ਦਿੰਦਾ ਹੁੰਦਾ ਸੀ, ਕਿਉਂਕਿ ਕਮਾਈ ਹੀ ਉਸੇ ਥਾਂ ਤੋਂ ਉੱਤੋਂ ਹੀ ਹੁੰਦੀ ਸੀ। ਬਾਅਦ ਵਿੱਚ ਕਈ ਡੇਰੇ ਬਣਾ ਲਏ, ਪਰ ਸਿੱਧੀ ਵੇਖ ਲੀਡਰ ਵੀ ਉਸਦੇ ਚੇਲੇ ਬਣ ਗਏ। ਬਾਕੀ ਤੁਸੀਂ ਜਾਣਦੇ ਹੀ ਹੋ। ਠੀਕ ਆ, ਤੂੰ ਮੈਨੂੰ ਇਹ ਦੱਸ ਕਿ ਸਰਪੰਚ ਨੂੰ ਮਾਰਨ ਵਿੱਚ ਵੀ ਇਸ ਦਾ ਹੱਥ ਹੈ ਕਿ ਨਹੀਂ? ਉਸ ਨੂੰ ਮਾਰਨ ਵਿੱਚ ਤੁਸੀਂ ਹੱਥ ਕਹਿੰਦੇ ਹੋ, ਮਾਰਿਆ ਹੀ ਕਰਮੇ ਨੇ ਆ। ਇਹ ਗੱਲ ਤੂੰ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦਾ ਆ? ਕਿਉਂਕਿ ਇਹ ਸਭ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ। ਵੱਡਾ ਸਰਪੰਚ ਉਸ ਦਿਨ ਬਹੁਤ ਗੁੱਸੇ ਵਿੱਚ ਕੋਠੀ ਆਇਆ ਸੀ ਤੇ ਆਉਂਦੇ ਸਾਰ ਹੀ ਕਰਮੇ ਤੋਂ ਠੇਕੇ ਦੀ ਮੰਗ ਕਰਨ ਲੱਗਾ। ਕਰਮੇ ਨੇ ਉਸ ਨੂੰ ਥਾਂ ਵੇਚਣ ਲਈ ਆਖ ਦਿੱਤਾ। ਸਰਪੰਚਾ, ਤੂੰ ਕੰਮ ਹੀ ਮੁਕਾ, ਗੱਲ ਕਰ ਕਿੰਨੇ ਪੈਸੇ ਲੈਣੇ ਹਨ? ਪਰ ਸਰਪੰਚ ਜਿੱਦ ਕਰਦਾ ਹੈ ਕਿ ਮੈਂ ਨਹੀਂ ਵੇਚਣੀ। ਦੋਹਾਂ ਵਿੱਚ ਇੱਕ ਵਾਰ ਫੇਰ ਤੋਂ ਬਹਿਸ ਸ਼ੁਰੂ ਹੋ ਗਈ। ਕਰਮਾ ਇੱਕਦਮ ਸ਼ਾਂਤ ਹੋ ਜਾਂਦਾ ਆ ਤੇ ਮੈਨੂੰ ਬਹਾਦਰ ਕੋਲੋਂ ਲੱਸੀ ਲੈ ਕੇ ਆਉਣ ਲਈ ਕਹਿੰਦਾ ਹੈ। ਮੈਂ ਲੱਸੀ ਲਿਆ ਕੇ ਕਰਮੇ ਨੂੰ ਦੇ ਦਿੱਤੀ। ਕਰਮਾ ਬੜੇ ਪਿਆਰ ਨਾਲ ਸਰਪੰਚ ਨੂੰ ਲੱਸੀ ਪੀਣ ਲਈ ਕਹਿੰਦਾ ਹੈ ਤੇ ਸਰਪੰਚ ਕਰਮੇ ਦੀਆਂ ਗੱਲਾਂ ਵਿੱਚ ਆ ਕੇ ਲੱਸੀ ਪੀ ਲੈਂਦਾ ਆ। ਲੱਸੀ ਪੀਂਦੇ ਸਾਰ ਹੀ ਸਰਪੰਚ ਡਿੱਗ ਪੈਂਦਾ ਆ। ਫਿਰ ਫਿਰ ਕੀ ਹੁੰਦਾ ਹੈ ਰਘੂ?
ਕਰਮਾ ਜ਼ਬਰਦਸਤੀ ਸਰਪੰਚ ਦੇ ਦਸਤਖਤ ਪਹਿਲਾਂ ਹੀ ਤਿਆਰ ਕੀਤੇ ਕਾਗਜ਼ ਉੱਤੇ ਲੈ ਲੈਂਦਾ ਆ। ਓਕੇ, ਸਰਪੰਚ ਦੇ ਜ਼ਮੀਨ ਵੇਚਣ ਦਾ ਇਹ ਰਾਜ਼ ਆ। ਹਾਂਜੀ, ਲੱਸੀ ਪੀਣ ਤੋਂ ਬਾਅਦ ਹੀ ਸਰਪੰਚ ਦਾ ਬਲੱਡ ਇੰਨਾ ਕਿਉਂ ਵੱਧ ਗਿਆ ਕਿ ਉਸਦੇ ਦਿਮਾਗ ਦੀਆਂ ਨਾੜਾਂ ਹੀ ਫਟ ਗਈਆਂ? ਸਾਹਿਬ, ਲੱਸੀ ਵਿੱਚ ਕੁਝ ਮਿਲਾਇਆ ਹੋਇਆ ਸੀ। ਕੀ ਮਿਲਾਇਆ ਹੋਇਆ ਸੀ? ਇਸ ਬਾਰੇ ਕੁਝ ਪਤਾ ਆ? ਸਾਹਿਬ, ਮੈਨੂੰ ਤਾਂ ਨਹੀਂ ਪਤਾ, ਪਰ ਬਹਾਦਰ ਨੂੰ ਜ਼ਰੂਰ ਪਤਾ ਹੋਵੇਗਾ, ਕਿਉਂਕਿ ਮੈਂ ਲੱਸੀ ਰਸੋਈ ਵਿੱਚੋਂ ਉਸ ਕੋਲੋਂ ਹੀ ਫੜ ਕੇ ਲਿਆਇਆ ਸੀ। ਇਸ ਦਾ ਮਤਲਬ ਬਹਾਦਰ ਨੂੰ ਵੀ ਕਰਨਾ ਪੈਣਾ ਆ ਕਾਬੂ। ਬਹਾਦਰ ਤਾਂ ਬਹੁਤ ਵਫਾਦਾਰ ਆ ਜੀ ਕਰਮੇ ਦਾ, ਉਸਨੇ ਆਪਾਂ ਨੂੰ ਕੁਝ ਵੀ ਨਹੀਂ ਦੱਸਣਾ। ਵਫਾਦਾਰ ਤਾਂ ਤੂੰ ਵੀ ਬਹੁਤ ਸੀ ਰਘੂ, ਪਰ ਅਜਿਹਾ ਕੀ ਹੋਇਆ ਕਿ ਤੈਨੂੰ ਬਾਬੇ ਨੇ ਨਸ਼ਾ ਤਸਕਰੀ ਵਿੱਚ ਫਸਾ ਦਿੱਤਾ? ਸਾਹਿਬ, ਕਰਮੇ ਦਾ ਹੁਣ ਦਿਮਾਗ ਖਰਾਬ ਹੋ ਗਿਆ ਆ ਜੀ, ਉਹ ਢੋਂਗੀ ਆਪਣੇ ਆਪ ਨੂੰ ਅਸਲੀ ਦਾ ਰੱਬ ਹੀ ਸਮਝਣ ਲੱਗ ਪਿਆ ਆ। ਰਘੂ, ਤੂੰ ਲਿਖਵਾਇਆ ਸੀ ਨਾ ਕਿ ਤੇਰੇ ਨਾਲ ਭੋਲਾ ਵੀ ਸੀ, ਪਰ ਜਦੋਂ ਤੈਨੂੰ ਅਰੈਸਟ ਕੀਤਾ ਤਾਂ ਤੂੰ ਇਕੱਲਾ ਸੀ। ਜੇ ਭੋਲਾ ਤੇਰੇ ਨਾਲ ਸੀ ਤਾਂ ਉਹ ਕਿੱਥੇ ਗਿਆ? ਮੈਨੂੰ ਵੀ ਬਾਅਦ ਵਿੱਚ ਸਮਝ ਆਈ ਕਿ ਇਹ ਭੋਲੇ ਦੀ ਚਾਲ ਸੀ। ਉਸਨੇ ਤੇ ਕਰਮੇ ਨੇ ਸਾਜ਼ਿਸ਼ ਕਰਕੇ ਮੈਨੂੰ ਫਸਾਇਆ ਹੈ। ਮੈਂ ਭੋਲੇ ਨੂੰ ਕਦੇ ਵੀ ਮਾਫ ਨਹੀਂ ਕਰਨ ਵਾਲਾ। ਰਘੂ, ਜੇ ਤੈਨੂੰ ਸਜ਼ਾ ਹੋਈ ਨਾ ਤਾਂ ਘੱਟੋ ਘੱਟ ਦਸ ਸਾਲ ਦੀ ਹੋਵੇਗੀ ਤੇ ਜਦੋਂ ਤੱਕ ਤੂੰ ਬਾਹਰ ਆਵੇਂਗਾ ਸਭ ਕੁਝ ਬਦਲ ਚੁੱਕਾ ਹੋਵੇਗਾ। ਜੇਕਰ ਕਰਮੇ ਨਾਲ ਸੰਬੰਧਿਤ ਕੋਈ ਹੋਰ ਗੱਲ ਵੀ ਆ ਤਾਂ ਦੱਸੋ। ਰਘੂ ਇੰਸਪੈਕਟਰ ਸੁਧੀਰ ਨੂੰ ਸਾਰੀ ਗੱਲ ਵਿਸਥਾਰਪੂਰਵਕ ਦੱਸਦਾ ਹੈ ਕਿ ਕਿਵੇਂ ਉਹ ਬਹਾਦਰ ਦੀ ਪਤਨੀ ਮੀਨਾ ਉੱਤੇ ਬੁਰੀ ਨਜ਼ਰ ਰੱਖ ਰਿਹਾ ਹੈ ਤੇ ਇਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਕੀ ਬਹਾਦਰ ਨੂੰ ਇਸ ਗੱਲ ਦਾ ਪਤਾ ਆ? ਨਹੀਂ ਸਾਹਿਬ, ਬਹਾਦਰ ਇਸ ਗੱਲ ਤੋਂ ਬਿਲਕੁਲ ਅਣਜਾਣ ਆ। ਜੇ ਇਹ ਗੱਲ ਹੈ ਤਾਂ ਰਘੂ, ਕਰਮਾ ਬਦਲਣ ਵਾਲਾ ਤਾਂ ਲੱਗਦਾ ਨਹੀਂ। ਉਹ ਅੱਜ ਨਹੀਂ ਤਾਂ ਕੱਲ ਮੀਨਾ ਨਾਲ ਗਲਤ ਹਰਕਤ ਕਰੇਗਾ ਹੀ ਕਰੇਗਾ। ਇਸੇ ਗੱਲ ਦਾ ਤਾਂ ਮੈਨੂੰ ਡਰ ਹੈ ਜੀ। ਅੱਛਾ, ਦੂਜੀ ਗੱਲ ਮੈਨੂੰ ਦੱਸ, ਤੇਰੀ ਗੱਡੀ ਵਿੱਚ ਇੰਨਾ ਨਸ਼ਾ ਕਿੱਥੋਂ ਆਇਆ? ਮੈਨੂੰ ਸੱਚੇ ਵਾਹਿਗੁਰੂ ਦੀ ਸਹੁੰ, ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਮੈਨੂੰ ਭੋਲਾ ਗੱਲਾਂ ਵਿੱਚ ਲਗਾ ਕੇ ਲੈ ਆਇਆ ਕਿ ਸ਼ਰਾਬ ਪੀਣ ਸ਼ਹਿਰ ਚੱਲਦੇ ਆਂ। ਮੈਂ ਬਿਨਾਂ ਕੁਝ ਬੋਲੇ ਭੋਲੇ ਨਾਲ ਆ ਗਿਆ। ਗੱਡੀ ਤੇਰੀ ਆ? ਮੇਰੀ ਕਿਵੇਂ ਹੋ ਸਕਦੀ ਆ ਜੀ, ਕਰਮੇ ਦੀ ਹੀ ਆ, ਪਰ ਨਾਮ ਮੇਰੇ ਕਰਵਾ ਦਿੱਤੀ ਸੀ ਕਿ ਕੋਈ ਟੈਕਸ ਦਾ ਚੱਕਰ ਨਾ ਪਵੇ। ਮੈਂ ਤਾਂ ਕਰਮੇ ਨੂੰ ਛੱਡ ਕੇ ਜਾਣ ਵਾਲਾ ਹੀ ਸੀ ਕਿ ਉਹਨਾਂ ਨੇ ਮੈਨੂੰ ਫਸਾ ਦਿੱਤਾ। ਕਰਮੇ ਨੂੰ ਛੱਡ ਕੇ? ਇਹ ਗੱਲ ਮੈਨੂੰ ਸਮਝ ਨਹੀਂ ਆਈ। ਮੈਨੂੰ ਭੋਲੇ ਨੇ ਕਿਹਾ, ਮੈਂ ਤੇਰੀ ਕਰਮੇ ਨਾਲ ਸੁਲ੍ਹਾ ਸਫਾਈ ਕਰਵਾ ਦੇਣਾ ਆ। ਮੈਂ ਜਵਾਬ ਦੇ ਦਿੱਤਾ ਤੇ ਭੋਲੇ ਨੂੰ ਦੱਸ ਦਿੱਤਾ ਕਿ ਮੈਂ ਤਾਂ ਪਿੰਡ ਛੱਡ ਕੇ ਹੀ ਜਾ ਰਿਹਾ ਹਾਂ। ਇਸ ਤੋਂ ਪਹਿਲਾਂ ਮੈਂ ਜਾਂਦਾ, ਉਹਨਾਂ ਨੇ ਚਾਲ ਚੱਲ ਕੇ ਮੈਨੂੰ ਫਸਾ ਦਿੱਤਾ। ਦੇਖ ਰਘੂ, ਤੂੰ ਮੈਨੂੰ ਚੰਗਾ ਬੰਦਾ ਲੱਗ ਰਿਹਾ ਆ, ਇਸ ਲਈ ਮੈਂ ਤੇਰੀ ਮਦਦ ਕਰ ਰਿਹਾ ਹਾਂ। ਦੇਖ, ਮੇਰੇ ਕੋਲ ਬਿਲਕੁਲ ਵੀ ਝੂਠ ਨਾ ਬੋਲੀਂ। ਸਾਹਿਬ, ਮੈਂ ਜੋ ਬੋਲ ਰਿਹਾ ਹਾਂ ਬਿਲਕੁਲ ਸੱਚ ਬੋਲ ਰਿਹਾ ਹਾਂ। ਮੈਂ ਵੀ ਇਹੀ ਉਮੀਦ ਰੱਖਦਾ ਹਾਂ।
ਬਾਕੀ ਸਾਹਿਬ, ਤੁਸੀਂ ਤਾਂ ਮੇਰੀ ਮਦਦ ਕਰ ਰਹੇ ਹੋ ਨਾ? ਹੁਣ ਆਪਾਂ ਨੂੰ ਵੀ ਕਰਮੇ ਵਾਂਗ ਹੀ ਸੋਚਣਾ ਪੈਣਾ ਆ। ਰਘੂ, ਮੈਂ ਕੁਝ ਸਮਝਿਆ ਨਹੀਂ ਸਾਹਿਬ। ਸੁਧੀਰ ਘੰਟੀ ਮਾਰਦਾ ਹੈ। ਡਿਊਟੀ ਉੱਤੇ ਤੈਨਾਤ ਸਿਪਾਹੀ ਅੰਦਰ ਆਉਂਦਾ ਆ। ਕਾਕਾ, ਮੁੰਸ਼ੀ ਸਾਹਿਬ ਨੂੰ ਬੁਲਾ ਕੇ ਲਿਆ। ਜੀ ਸਰ। ਜੈ ਹਿੰਦ ਜਨਾਬ। ਹਾਂਜੀ। ਮੁੰਸ਼ੀ ਸਾਹਿਬ, ਰਘੂ ਦੇ ਕੁਝ ਖਾਣ ਪੀਣ ਦਾ ਪ੍ਰਬੰਧ ਕਰਵਾ ਦਿਓ, ਇਹ ਦੋ ਤਿੰਨ ਦਿਨ ਆਪਣੇ ਕੋਲ ਹੀ ਆ। ਜੀ ਜਨਾਬ। ਕਰਮੇ ਦੀ ਕੋਠੀ ਵਿੱਚ ਮੰਤਰੀ ਸਾਹਿਬ ਕਰਮੇ ਨੂੰ ਮਿਲਣ ਆਉਂਦੇ ਹਨ। ਜੈ ਹੋ ਮਹਾਰਾਜ ਦੀ ਬਾਬਾ ਜੀ, ਜੈ ਹੋ, ਜੈ ਹੋ ਮਹਾਰਾਜ ਦੀ। ਆਓ ਮੰਤਰੀ ਸਾਹਿਬ, ਆ ਜਾਓ। ਬਾਬਾ ਜੀ, ਤੁਹਾਡਾ ਕੰਮ ਤਾਂ ਅਸੀਂ ਪੱਕਾ ਹੀ ਕਰ ਦਿੱਤਾ ਆ। ਹੁਣ ਰਘੂ ਘੱਟੋ ਘੱਟ ਦਸ ਸਾਲ ਤਾਂ ਜੇਲ੍ਹ ਵਿੱਚੋਂ ਬਾਹਰ ਨਹੀਂ ਆ ਸਕਦਾ। ਬੜੀ ਖੁਸ਼ੀ ਦੀ ਖਬਰ ਸੁਣਾਈ ਆ। ਖੰਭ ਨਿਕਲ ਆਏ ਸਨ ਉਸ ਅਮਲੀ ਦੇ, ਮੈਨੂੰ ਹੀ ਸਮਝਾਉਣ ਲੱਗ ਗਿਆ ਸੀਗਾ। ਕਰਮਾ ਥੋੜਾ ਗੁੱਸੇ ਵਿੱਚ ਬੋਲਦਾ ਹੈ, ਤੁਸੀਂ ਕਿਉਂ ਵੈਡ ਬਣਾਉਂਦੇ ਹੋ? ਜਿਵੇਂ ਕਰੇਗਾ ਉਵੇਂ ਹੀ ਤਾਂ ਭਰੇਗਾ, ਨਾਲੇ ਦੂਜਿਆਂ ਨੂੰ ਕੰਨ ਹੋ ਜਾਣਗੇ। ਅੱਜ ਕੱਲ ਦਿਲਾਵਰ ਸਿੰਘ ਦਾ ਫੋਨ ਆਇਆ ਸੀ, ਆਖ ਰਿਹਾ ਸੀ ਕਿ ਤੁਹਾਡੇ ਪੁਲਿਸ ਸਟੇਸ਼ਨ ਵਾਲਾ ਇੰਸਪੈਕਟਰ ਸੁਧੀਰ ਰਘੂ ਨੂੰ ਕਿਸੇ ਕੇਸ ਦੇ ਸਬੰਧ ਵਿੱਚ ਲੈ ਕੇ ਆਇਆ ਹੈ। ਅੱਛਾ, ਇਹ ਚੰਗੀ ਖਬਰ ਨਹੀਂ ਆ। ਮੇਰਾ ਤੇ ਉਸ ਦਾ ਛੱਤੀ ਦਾ ਅੰਕੜਾ ਆ। ਕਿਤੇ ਰਘੂ ਐਵੇਂ ਹੀ ਨਾ ਝੂਠ ਤੂਫਾਨ ਬੋਲ ਦੇਵੇ। ਬੋਲ ਦੇਵੇ ਤਾਂ ਬੋਲ ਦੇਵੇ, ਆਪਾਂ ਨੂੰ ਕੀ ਡਰ ਮਾਰਿਆ ਆ? ਤੁਸੀਂ ਰੱਤੀ ਭਰ ਵੀ ਫਿਕਰ ਨਾ ਕਰੋ, ਉਸ ਨੂੰ ਵੀ ਮੈਂ ਆਪ ਹੀ ਦੇਖ ਲਵਾਂਗਾ। ਮੈਂ ਕਹਿੰਦਾ ਸੀ ਤੁਸੀਂ ਜਾਂਦੇ ਹੋਏ ਪੁਲਿਸ ਸਟੇਸ਼ਨ ਗੇੜਾ ਮਾਰ ਹੀ ਜਾਂਦੇ। ਮਾਰ ਜਾਵਾਂਗਾ, ਕੋਈ ਗੱਲ ਨਹੀਂ। ਨਾਲੇ ਜਿਹੜੇ ਕੰਮ ਮੈਂ ਤੁਹਾਡੇ ਕੋਲ ਆਇਆ ਸੀ, ਉਸ ਬਾਰੇ ਤਾਂ ਗੱਲ ਹੀ ਨਹੀਂ ਕੀਤੀ। ਦੱਸੋ ਮੰਤਰੀ ਸਾਹਿਬ, ਦੱਸੋ। ਬਾਬਾ ਜੀ, ਇਲੈਕਸ਼ਨ ਆਉਣ ਵਾਲੇ ਹਨ, ਸਾਡੇ ਬਾਰੇ ਕੀ ਸੋਚਿਆ ਆ? ਸੋਚਣਾ ਕੀ ਆ, ਅਸੀਂ ਕਿਹੜਾ ਤੁਹਾਡੇ ਤੋਂ ਬਾਹਰ ਆ? ਹੁਕਮ ਕਰੋ। ਹੁਕਮ ਨਹੀਂ, ਤੁਸੀਂ ਆਪ ਹੀ ਦੇਖ ਲਵੋ। ਮੈਂ ਘੱਟ ਮੰਗ ਲਵਾਂ, ਤੁਸੀਂ ਕਹੋ ਮੈਂ ਤਾਂ ਵੱਧ ਦੇਣੇ ਸੀ। ਮੈਂ ਵੱਧ ਮੰਗ ਲਵਾਂ, ਤੁਸੀਂ ਆਖੋ ਮੈਂ ਘੱਟ ਦੇਣੇ ਸੀ। ਜਿਵੇਂ ਤੁਹਾਡੀ ਇੱਛਾ ਹੈ ਕਰ ਦੇਣਾ। ਠੀਕ ਆ, ਤੁਸੀਂ ਪਰਸੋਂ ਆ ਜਾਣਾ, ਮੈਂ ਤੁਹਾਡਾ ਇਹ ਕੰਮ ਵੀ ਕਰ ਦੇਵਾਂਗਾ। ਹੁਣ ਜਾਂਦੇ ਹੋਏ ਪੁਲਿਸ ਸਟੇਸ਼ਨ ਚੱਕਰ ਜ਼ਰੂਰ ਮਾਰ ਕੇ ਜਾਣਾ ਆ, ਚਾਹੇ ਕੁਝ ਵੀ ਹੋ ਜਾਵੇ, ਰਘੂ ਨਹੀਂ ਬਚਣਾ ਚਾਹੀਦਾ। ਮੈਂ ਹੁਣੇ ਹੀ ਜਾਣਾ ਆ, ਤੁਸੀਂ ਬੇਫਿਕਰ ਹੋ ਜਾਵੋ। ਮੰਤਰੀ ਚਲਾ ਜਾਂਦਾ ਹੈ। ਬਹਾਦਰ ਬਾਹਰ ਚੋਰੀ ਚੋਰੀ ਦੋਹਾਂ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਆ। ਬਹਾਦਰ ਕਮਰੇ ਵਿੱਚ ਜਾ ਕੇ ਮੀਨਾ ਨਾਲ ਗੱਲ ਕਰਦਾ ਆ। ਮੀਨਾ, ਆਪਣੇ ਕੋਲ ਇੱਕ ਮੌਕਾ ਆ ਕਰਮੇ ਦੀਆਂ ਜੜ੍ਹਾਂ ਕੱਟਣ ਦਾ। ਤੂੰ ਬਸ ਥੋੜੇ ਦਿਨਾਂ ਲਈ ਸ਼ਾਂਤ ਹੋ ਜਾ। ਰਾਜਨ, ਤੇਰਾ ਦਿਮਾਗ ਖਰਾਬ ਹੋ ਗਿਆ ਲੱਗਦਾ ਆ। ਉਸ ਕਮੀਨੇ ਨੇ ਮੇਰੀ ਇੱਜ਼ਤ ਲੁੱਟੀ ਆ, ਇੱਜ਼ਤ। ਤੂੰ ਉਸ ਨੂੰ ਮਾਰਨ ਦੀ ਥਾਂ ਉੱਤੇ ਮੈਨੂੰ ਸ਼ਾਂਤ ਹੋਣ ਲਈ ਕਹਿਣਾ ਆ? ਕੋਈ ਹੋਰ ਹੁੰਦਾ ਇਸ ਢੋਂਗੀ ਦਾ ਕਤਲ ਕਰ ਦਿੰਦਾ। ਕਤਲ ਤਾਂ ਮੈਂ ਵੀ ਕਰ ਸਕਦਾ ਹਾਂ, ਪਰ ਫਿਰ ਹੀ ਢੋਂਗੀ ਕਰਮਾ ਅਮਰ ਹੋ ਜਾਵੇਗਾ। ਮੈਂ ਤਾਂ ਇਸ ਦੀ ਅਸਲੀਅਤ ਲੋਕਾਂ ਸਾਹਮਣੇ ਲਿਆ ਕੇ ਇਸ ਨੂੰ ਨੰਗਾ ਕਰਨਾ ਆ। ਉਹ ਸਜ਼ਾ ਦੇਣੀ ਆ ਕਿ ਇਸ ਨੂੰ ਕਿ ਇਹ ਆਪ ਮੌਤ ਮੰਗੇ ਪਰ ਮੌਤ ਮਿਲੇ ਨਾ। ਰਾਜਨ, ਤੂੰ ਕੀ ਸੋਚਿਆ ਆ? ਬਹਾਦਰ ਸਾਰੀ ਗੱਲ ਮੀਨਾ ਨੂੰ ਸਮਝਾ ਦਿੰਦਾ ਆ। ਉਹ ਦੋਵੇਂ ਕਰਮੇ ਦੇ ਕਮਰੇ ਵਿੱਚ ਜਾਂਦੇ ਹਨ ਤੇ ਉਸ ਤੋਂ ਮਾਫੀ ਮੰਗਦੇ ਹਨ। ਬਾਬਾ ਜੀ, ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਜੀ। ਮੈਂ ਵੀ ਸ਼ਰਾਬ ਦੇ ਨਸ਼ੇ ਵਿੱਚ ਕੁਝ ਜ਼ਿਆਦਾ ਹੀ ਬੋਲ ਗਿਆ ਸੀ।
ਦੇਰ ਆਈ ਦਰੁਸਤ ਆਈ। ਕੋਈ ਗੱਲ ਨਹੀਂ, ਤੁਸੀਂ ਹੁਣ ਜਾਓ ਤੇ ਆਪਣਾ ਕੰਮ ਕਰੋ। ਉਹ ਤਾਂ ਅਸੀਂ ਕਰ ਹੀ ਲਵਾਂਗੇ। ਪਹਿਲਾਂ ਤੁਸੀਂ ਆਖੋ ਕਿ ਤੁਸੀਂ ਸਾਨੂੰ ਮਾਫ ਕੀਤਾ। ਮੀਨਾ ਜਾਣਬੁੱਝ ਕੇ ਕਰਮੇ ਦੇ ਪੈਰਾਂ ਨੂੰ ਛੂੰਹਦੀ ਤੇ ਝੂਠਾ ਜਿਹਾ ਹੱਸਦੀ ਆ। ਮੀਨਾ ਦੇ ਹੱਥ ਲਗਾਉਂਦੇ ਹੀ ਕਰਮਾ, ਅੱਛਾ ਅੱਛਾ ਮਾਫ ਕੀਤਾ, ਪਰ ਅੱਜ ਤੋਂ ਬਾਅਦ ਅਜਿਹੀ ਗਲਤੀ ਨਹੀਂ ਕਰਨੀ। ਠੀਕ ਆ ਬਾਬਾ ਜੀ, ਆਖ ਉਹ ਦੋਵੇਂ ਰਸੋਈ ਵਿੱਚ ਚਲੇ ਜਾਂਦੇ ਹਨ। ਲੈ ਮੀਨਾ, ਇਹ ਢੋਂਗੀ ਤਾਂ ਆ ਗਿਆ ਲੱਗਦਾ ਆ ਆਪਣੀਆਂ ਗੱਲਾਂ ਵਿੱਚ। ਲੱਗਦਾ ਤਾਂ ਮੈਨੂੰ ਵੀ ਇੰਝ ਹੀ ਆ, ਪਰ ਫਿਰ ਵੀ ਸਾਰਾ ਕੰਮ ਬੜੇ ਧਿਆਨ ਨਾਲ ਕਰਨਾ ਪੈਣਾ ਆ। ਬਹਾਦਰ ਸਮਾਨ ਲੈਣ ਦੇ ਬਹਾਨੇ ਸ਼ਹਿਰ ਚਲਾ ਜਾਂਦਾ ਆ। ਮੰਤਰੀ ਸਾਹਿਬ ਜਾਂਦੇ ਹੋਏ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਹਨ। ਜੈ ਹਿੰਦ ਮੰਤਰੀ ਸਾਹਿਬ। ਜੈ ਹਿੰਦ, ਜੈ ਹਿੰਦ। ਕੀ ਕਰ ਰਹੇ ਹੋ ਤੁਸੀਂ? ਕਿਸ ਬਾਰੇ ਪੁੱਛ ਰਹੇ ਹੋ? ਮੈਂ ਕੁਝ ਸਮਝਿਆ ਨਹੀਂ। ਆਹੀ ਰਘੂ ਬਾਰੇ। ਤੁਸੀਂ ਬੇਫਿਕਰ ਹੋ ਜਾਵੋ ਮੰਤਰੀ ਸਾਹਿਬ, ਰਘੂ ਤਾਂ ਗਿਆ ਘੱਟੋ ਘੱਟ ਦਸ ਸਾਲ ਲਈ ਅੰਦਰ, ਬਾਕੀ ਮੈਂ ਦੇਖ ਲਵਾਂਗਾ। ਬਹੁਤ ਅੱਛੇ, ਇੰਜ ਹੀ ਸਾਡੀਆਂ ਗੱਲਾਂ ਮੰਨੀ ਜਾਵੋ ਤੇ ਤਰੱਕੀਆਂ ਲਈ ਜਾਵੋ। ਜੀ ਜੀ ਮੰਤਰੀ ਸਾਹਿਬ, ਬਿਲਕੁਲ ਠੀਕ ਹੈ ਜੀ। ਮੰਤਰੀ ਸਾਹਿਬ ਅਜੇ ਗਏ ਹੀ ਸਨ ਕਿ ਬਹਾਦਰ ਪੁਲਿਸ ਸਟੇਸ਼ਨ ਪਹੁੰਚਦਾ ਆ। ਸਤਿ ਸ਼੍ਰੀ ਅਕਾਲ ਇੰਸਪੈਕਟਰ ਸਾਹਿਬ। ਸਤਿ ਸ਼੍ਰੀ ਅਕਾਲ। ਹਾਂ ਬਹਾਦਰ, ਤੂੰ ਕਿਵੇਂ? ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਬੋਲ ਬਹਾਦਰ, ਕੀ ਗੱਲ ਆ? ਤੁਹਾਡੇ ਇਕੱਲੇ ਨਾਲ ਕਰਨੀ ਆ। ਇੰਸਪੈਕਟਰ ਸੁਧੀਰ ਸਾਰਿਆਂ ਨੂੰ ਬਾਹਰ ਜਾਣ ਲਈ ਆਖਦਾ ਆ। ਹਾਂ ਬਹਾਦਰ, ਹੁਣ ਦੱਸ ਕੀ ਗੱਲ ਆ? ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਕਿ ਕਰਮਾ ਕੋਈ ਬਾਬਾ ਨਹੀਂ ਆ, ਉਹ ਤਾਂ ਢੋਂਗੀ ਆ। ਇਸ ਗੱਲ ਦਾ ਤਾਂ ਸਾਨੂੰ ਪਤਾ ਹੈ, ਤੂੰ ਕੋਈ ਹੋਰ ਗੱਲ ਹੈ ਤਾਂ ਦੱਸ। ਦੂਸਰੀ ਗੱਲ, ਰਘੂ ਬਿਲਕੁਲ ਨਿਰਦੋਸ਼ ਆ, ਉਸ ਨੂੰ ਤਾਂ ਸਿਰਫ ਫਸਾਇਆ ਗਿਆ ਆ। ਓਕੇ, ਜੇ ਮੈਂ ਤੇਰੀ ਇਹ ਗੱਲ ਮੰਨ ਵੀ ਲਵਾਂ ਤਾਂ ਕੀ ਸਬੂਤ ਆ ਤੇਰੇ ਕੋਲ? ਸਬੂਤ ਹੈ ਮੰਤਰੀ ਤੇ ਕਰਮੇ ਦੀਆਂ ਕੀਤੀਆਂ ਗਈਆਂ ਗੱਲਾਂ ਦੀ ਰਿਕਾਰਡਿੰਗ। ਉਹ ਸਾਰੀ ਰਿਕਾਰਡਿੰਗ ਇੰਸਪੈਕਟਰ ਸੁਧੀਰ ਨੂੰ ਸੁਣਾਉਂਦਾ ਹੈ, ਜਿਸ ਵਿੱਚ ਮੰਤਰੀ ਨੂੰ ਕਰਮਾ ਰਘੂ ਦੇ ਖਿਲਾਫ ਕੇਸ ਬਣਾਉਣ ਲਈ ਕਹਿ ਰਿਹਾ ਆ। ਬਹਾਦਰ ਤੋਂ ਰਿਕਾਰਡਿੰਗ ਸੁਣ ਕੇ ਇੰਸਪੈਕਟਰ ਸੁਧੀਰ ਸੋਚ ਵਿੱਚ ਪੈ ਜਾਂਦਾ ਆ। ਇਸ ਦਾ ਮਤਲਬ ਇਹ ਹੋਇਆ ਕਿ ਥਾਣੇਦਾਰ ਦਿਲਾਵਰ ਸਿੰਘ ਵੀ ਇਹਨਾਂ ਨਾਲ ਮਿਲਿਆ ਹੋਇਆ ਆ। ਜੀ ਬਿਲਕੁਲ ਮਿਲਿਆ ਹੋਇਆ ਆ। ਉਹ ਤਾਂ ਕੋਠੀ ਆ ਕੇ ਕਰਮੇ ਤੋਂ ਇਸ ਕੰਮ ਦੇ ਪੈਸੇ ਵੀ ਲੈ ਕੇ ਗਿਆ ਆ। ਪਰ ਗੱਲ ਇਹ ਵੀ ਆ ਨਾ, ਮੌਕੇ ਤੇ ਰਘੂ ਕੋਲੋਂ ਨਸ਼ੀਲੇ ਪਦਾਰਥ ਰਘੂ ਦੀ ਕਾਰ ਵਿੱਚੋਂ ਹੀ ਬਰਾਮਦ ਹੋਏ ਹਨ। ਜੀ ਸਾਹਿਬ, ਇਸ ਵਿੱਚ ਭੋਲੇ ਦਾ ਪੂਰਾ ਹੱਥ ਆ ਜੀ। ਮੈਂ ਉਸ ਦਿਨ ਦੁਪਹਿਰ ਵੇਲੇ ਉਸ ਨੂੰ ਗੱਡੀ ਦੀ ਡਿੱਗੀ ਵਿੱਚ ਕੁਝ ਰੱਖਦੇ ਦੇਖਿਆ ਸੀ, ਪਰ ਮੈਂ ਇਹ ਨਹੀਂ ਸੋਚ ਸਕਦਾ ਸੀ ਕਿ ਇਹ ਸਭ ਰਘੂ ਨੂੰ ਫਸਾਉਣ ਲਈ ਕਰ ਰਿਹਾ ਆ। ਬਹਾਦਰ, ਜੇ ਮੈਂ ਤੇਰੀ ਗੱਲ ਉੱਤੇ ਯਕੀਨ ਕਰ ਵੀ ਲਵਾਂ ਤਾਂ ਮੈਂ ਅਦਾਲਤ ਵਿੱਚ ਕਿਵੇਂ ਸਾਬਤ ਕਰ ਪਾਵਾਂਗਾ?
ਉਹ ਤੁਸੀਂ ਮੇਰੇ ਉੱਤੇ ਛੱਡ ਦਿਓ, ਮੈਂ ਤੁਹਾਨੂੰ ਪੱਕੇ ਸਬੂਤ ਲਿਆ ਕੇ ਦੇਵਾਂਗਾ। ਤੂੰ ਇਹ ਸਭ ਕੁਝ ਰਘੂ ਲਈ ਕਰ ਰਿਹਾ ਆ? ਮੈਂ ਰਘੂ ਲਈ ਨਹੀਂ, ਬਲਕਿ ਆਪਣਾ ਬਦਲਾ ਲੈਣ ਦੀ ਖਾਤਰ ਕਰ ਰਿਹਾ ਹਾਂ। ਮੈਂ ਜਿੰਨਾ ਚਿਰ ਇਹਨਾਂ ਦੋਹਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਨਹੀਂ ਭਿਜਵਾ ਦਿੰਦਾ, ਮੇਰਾ ਬਦਲਾ ਪੂਰਾ ਨਹੀਂ ਹੋ ਸਕਦਾ। ਤੇਰਾ ਬਦਲਾ? ਮੈਨੂੰ ਕੁਝ ਸਮਝ ਨਹੀਂ ਆਇਆ। ਇਹ ਢੋਂਗੀ ਕਰਮੇ ਨੇ ਮੇਰੀ ਮੀਨਾ ਦੀ ਇੱਜ਼ਤ ਨਾਲ ਖੇਡਿਆ ਆ ਤੇ ਸਭ ਵਿੱਚ ਸਾਥ ਉਸ ਕਮੀਨੇ ਭੋਲੇ ਨੇ ਦਿੱਤਾ ਆ। ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਦੋਹਾਂ ਨੂੰ ਮਾਰ ਹੀ ਦੇਵਾਂ, ਪਰ ਜੇ ਮੈਂ ਮਾਰ ਦਿੱਤਾ ਤਾਂ ਇਹ ਕਰਮਾ ਅਮਰ ਹੋ ਜਾਣਾ ਸੀ ਤੇ ਲੋਕਾਂ ਨੇ ਮੂਰਤੀਆਂ ਬਣਾ ਬਣਾ ਕੇ ਇਸ ਦੀ ਪੂਜਾ ਕਰਨੀ ਸੀ, ਪਰ ਮੈਂ ਅਜਿਹਾ ਨਹੀਂ ਹੋਣ ਦੇਣਾ। ਬਹਾਦਰ, ਤੇਰਾ ਗੁੱਸਾ ਤਾਂ ਬਿਲਕੁਲ ਠੀਕ ਆ, ਪਰ ਇਹ ਸਭ ਕਦੋਂ ਹੋਇਆ? ਰਘੂ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਦਿਨ ਭੋਲਾ ਮੈਨੂੰ ਜਾਣਬੁੱਝ ਕੇ ਸ਼ਹਿਰ ਲੈ ਆਇਆ ਤੇ ਜ਼ਬਰਦਸਤੀ ਮੈਨੂੰ ਸ਼ਰਾਬਖਾਨੇ ਲੈ ਗਿਆ। ਕਰਮੇ ਤੇ ਭੋਲੇ ਦੀ ਪਹਿਲਾਂ ਹੀ ਗੱਲ ਹੋਈ ਸੀ ਕਿ ਉਹ ਮੈਨੂੰ ਦੋ ਤਿੰਨ ਘੰਟੇ ਇੰਜ ਹੀ ਉਲਝਾਈ ਰੱਖੇਗਾ। ਮੈਂ ਇਸ ਸਭ ਤੋਂ ਬਿਲਕੁਲ ਹੀ ਅਣਜਾਣ ਸੀ। ਪਿੱਛੇ ਕਰਮਾ ਮੇਰੀ ਮੀਨਾ ਦੀ ਇੱਜ਼ਤ ਲੁੱਟਣ ਵਿੱਚ ਕਾਮਯਾਬ ਹੋ ਗਿਆ। ਬਹਾਦਰ, ਕੀ ਤੈਨੂੰ ਪਤਾ ਆ ਕਰਮੇ ਦਾ ਰਘੂ ਨਾਲ ਕੀ ਝਗੜਾ ਆ? ਨਹੀਂ ਸਾਹਿਬ, ਮੈਨੂੰ ਇਸ ਬਾਰੇ ਵਿੱਚ ਬਿਲਕੁਲ ਵੀ ਨਹੀਂ ਪਤਾ। ਕਰਮੇ ਨੇ ਰਘੂ ਨੂੰ ਇਹ ਸਭ ਕਰਨ ਲਈ ਕਿਹਾ ਸੀ, ਪਰ ਰਘੂ ਨੇ ਸਾਫ਼ ਜਵਾਬ ਦੇ ਦਿੱਤਾ ਕਿ ਮਾੜੀ ਗੱਲ ਆ, ਬਹਾਦਰ ਆਪਣਾ ਖਾਸ ਸਾਥੀ ਆ, ਆਪਾਂ ਤੁਹਾਨੂੰ ਉਸ ਦੀ ਪਤਨੀ ਬਾਰੇ ਅਜਿਹਾ ਨਹੀਂ ਸੋਚਣਾ ਚਾਹੀਦਾ। ਇਸ ਤੋਂ ਗੁੱਸੇ ਹੋ ਕੇ ਹੀ ਕਰਮੇ ਨੇ ਉਸ ਨੂੰ ਬੁਰਾ ਭਲਾ ਬੋਲਿਆ ਸੀ। ਅੱਛਾ, ਜੇ ਇਹ ਗੱਲ ਆ ਰਘੂ ਬਾਈ, ਮੈਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਕਰਮੇ ਨੂੰ ਪਹਿਲਾਂ ਹੀ ਲੱਸੀ ਪਿਆ ਕੇ ਠੰਡਾ ਕਰ ਦੇਣਾ ਸੀ, ਜਿਵੇਂ ਉਸਨੇ ਵੱਡੇ ਸਰਪੰਚ ਨਾਲ ਕੀਤਾ ਸੀ। ਵੱਡੇ ਸਰਪੰਚ ਨਾਲ ਕੀ ਕੀਤਾ ਸੀ ਕਰਮੇ ਨੇ? ਕਰਮੇ ਨੇ ਮੈਨੂੰ ਪਾਊਡਰ ਲਿਆ ਕੇ ਦਿੱਤਾ ਸੀ ਤੇ ਆਖਿਆ ਇਹ ਸਪੈਸ਼ਲ ਨਮਕ ਆ, ਖਾਸ ਬੰਦਿਆਂ ਨੂੰ ਲੱਸੀ ਵਿੱਚ ਪਾ ਕੇ ਦੇਣਾ ਹੈ। ਮੈਂ ਪੁੱਛਿਆ, ਮੰਤਰੀ ਸਾਹਿਬ ਵਰਗੇ ਖਾਸ? ਕਰਮਾ ਅੱਗੋਂ ਬੋਲਿਆ, ਨਹੀਂ, ਉਹ ਤਾਂ ਆਪਣੇ ਦੋਸਤਾਂ ਦੀ ਲਿਸਟ ਵਿੱਚ ਹਨ, ਜਿਹੜੇ ਦੁਸ਼ਮਣ ਖਾਸ ਹਨ ਉਹਨਾਂ ਨੂੰ। ਤੇ ਬਦਕਿਸਮਤੀ ਨਾਲ ਉਸੇ ਦਿਨ ਵੱਡਾ ਸਰਪੰਚ ਆ ਕੇ ਬੋਲਣ ਲੱਗ ਪਿਆ ਤੇ ਕਰਮੇ ਨੇ ਰਘੂ ਨੂੰ ਖਾਸ ਲੱਸੀ ਲਿਆਉਣ ਲਈ ਕਿਹਾ। ਜਦੋਂ ਮੈਨੂੰ ਰਘੂ ਬਾਈ ਨੇ ਖਾਸ ਲੱਸੀ ਆਖੀ ਤਾਂ ਮੈਂ ਪਾਊਡਰ ਪਾ ਦਿੱਤਾ ਤੇ ਲੱਸੀ ਪੀਣ ਤੋਂ ਕੁਝ ਮਿੰਟਾਂ ਬਾਅਦ ਹੀ ਸਰਪੰਚ ਦੇ ਦਿਮਾਗ ਦੀਆਂ ਨਾੜੀਆਂ ਫਟ ਗਈਆਂ। ਫੇਰ ਤਾਂ ਸਰਪੰਚ ਨੂੰ ਮਾਰਨ ਵਿੱਚ ਤੇਰਾ ਵੀ ਹੱਥ ਆ? ਨਹੀਂ ਸਾਹਿਬ, ਮੈਂ ਤਾਂ ਇਹ ਸਭ ਕੁਝ ਅਣਜਾਣੇ ਵਿੱਚ ਹੀ ਕੀਤਾ ਆ। ਜੇ ਮੈਨੂੰ ਪਤਾ ਹੁੰਦਾ ਕਿ ਲੱਸੀ ਪੀਣ ਨਾਲ ਸਰਪੰਚ ਨਾਲ ਇੰਜ ਹੋਵੇਗਾ, ਮੈਂ ਲੱਸੀ ਕਦੇ ਵੀ ਨਹੀਂ ਦੇਣੀ ਸੀ। ਬਹਾਦਰ, ਤੂੰ ਇਹ ਦੱਸ ਕਿ ਤੇਰੇ ਕੋਲ ਪਾਊਡਰ ਹੋਰ ਹੈ? ਹਾਂਜੀ ਸਾਹਿਬ, ਮੇਰੇ ਕੋਲ ਹੈ। ਬਹੁਤ ਵਧੀਆ, ਹੁਣ ਤੂੰ ਜਦੋਂ ਆਵੇਂਗਾ ਉਹ ਪਾਊਡਰ ਜ਼ਰੂਰ ਲੈ ਕੇ ਆਵੀਂ। ਜੀ ਸਾਹਿਬ, ਬਿਲਕੁਲ ਲੈ ਕੇ ਆਵਾਂਗਾ। ਦੂਸਰਾ, ਜਦੋਂ ਮੰਤਰੀ ਸਾਹਿਬ ਪੈਸੇ ਲੈ ਕੇ ਜਾਣ ਤਾਂ ਮੈਨੂੰ ਫੋਨ ਕਰਨਾ ਆ, ਤਾਂ ਜੋ ਮੈਂ ਉਹਨਾਂ ਨੂੰ ਵੀ ਰੰਗੇ ਹੱਥੀਂ ਫੜ ਸਕਾਂ। ਠੀਕ ਆ ਸਾਹਿਬ, ਮੈਂ ਕਰ ਦੇਵਾਂਗਾ। ਸਾਹਿਬ, ਹੁਣ ਮੈਂ ਚੱਲਦਾ ਆ, ਕਾਫੀ ਦੇਰ ਹੋ ਗਈ ਆ। ਠੀਕ ਆ, ਪਰ ਧਿਆਨ ਰੱਖੀਂ। ਬਿਲਕੁਲ ਸਾਹਿਬ ਜੀ, ਬਿਲਕੁਲ। ਬਹਾਦਰ ਚਲਾ ਜਾਂਦਾ ਆ।
ਸੁਧੀਰ ਰਘੂ ਨੂੰ ਬੁਲਾਉਂਦਾ ਆ। ਰਘੂ, ਇੱਕ ਗੱਲ ਦੱਸ। ਜੀ ਸਾਹਿਬ। ਜਿਹੜਾ ਇਹ ਬਹਾਦਰ ਆ ਕਰਮੇ ਤਾਂ ਕਿੰਨਾ ਕੁ ਵਫਾਦਾਰ ਆ? ਸਾਹਿਬ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਬਹਾਦਰ ਕਰਮੇ ਦਾ ਬਹੁਤ ਹੀ ਪੁਰਾਣਾ ਤੇ ਵਫਾਦਾਰ ਬੰਦਾ। ਓਕੇ, ਜੇਕਰ ਕਿਸੇ ਬੰਦੇ ਦਾ ਮਾਲਕ ਉਸਦੀ ਪਤਨੀ ਦੀ ਇੱਜ਼ਤ ਲੁੱਟ ਲਵੇ ਤਾਂ ਉਸ ਤੋਂ ਕਿੰਨੀ ਕੁ ਵਫਾਦਾਰੀ ਦੀ ਉਮੀਦ ਕੀਤੀ ਜਾ ਸਕਦੀ ਹੈ? ਰਘੂ ਨੂੰ ਇਸ ਗੱਲ ਨੂੰ ਸਮਝਣ ਵਿੱਚ ਬਿਲਕੁਲ ਵੀ ਦੇਰ ਨਾ ਲੱਗੀ ਕਿ ਕਰਮਾ ਆਪਣੀ ਸਾਜ਼ਿਸ਼ ਵਿੱਚ ਕਾਮਯਾਬ ਹੋ ਚੁੱਕਾ ਸੀ। ਸਾਹਿਬ ਜੀ, ਇਹ ਘਟਨਾ ਤੋਂ ਬਾਅਦ ਤਾਂ ਵੱਡਿਆਂ ਵੱਡਿਆਂ ਦੀ ਵਫਾਦਾਰੀ ਖਤਮ ਹੋ ਜਾਂਦੀ ਆ। ਇਹ ਬਹਾਦਰ ਤਾਂ ਕੀ ਆ? ਕੀ ਆਪਾਂ ਰਘੂ ਉਸ ਉੱਤੇ ਭਰੋਸਾ ਕਰ ਸਕਦੇ ਹਾਂ? ਬਿਲਕੁਲ ਕਰ ਸਕਦੇ ਹਾਂ ਸਾਹਿਬ ਜੀ। ਹੁਣ ਉਹ ਵੀ ਜ਼ਖਮੀ ਸ਼ੇਰ ਬਣ ਗਏ ਆ ਤੇ ਤੁਸੀਂ ਜਾਣਦੇ ਹੋ ਕਿ ਜ਼ਖਮੀ ਸ਼ੇਰ ਜ਼ਿਆਦਾ ਖਤਰਨਾਕ ਹੁੰਦਾ ਆ। ਜੇ ਇਹ ਗੱਲ ਆ ਤਾਂ ਮੈਂ ਸਹੀ ਚਾਲ ਹੀ ਚੱਲੀ ਆ। ਕਿਹੜੀ ਚਾਲ ਸਾਹਿਬ ਜੀ? ਸਮਾਂ ਆਉਣ ਉੱਤੇ ਤੈਨੂੰ ਆਪੇ ਹੀ ਪਤਾ ਲੱਗ ਜਾਵੇਗਾ। ਦੋ ਦਿਨ ਬਾਅਦ ਮੰਤਰੀ ਸਾਹਿਬ ਕਰਮੇ ਨੂੰ ਮਿਲਣ ਆਉਂਦੇ ਹਨ। ਜੈ ਹੋ ਮਹਾਰਾਜ ਦੀ। ਬਾਬਾ ਜੀ, ਜੈ ਹੋ, ਜੈ ਹੋ। ਆ ਗਏ ਮੰਤਰੀ ਸਾਹਿਬ? ਹਾਂਜੀ ਬਾਬਾ ਜੀ, ਤੁਹਾਡੇ ਦਿੱਤੇ ਟਾਈਮ ਉੱਤੇ ਮੈਂ ਆ ਗਿਆ ਜੀ। ਬਹੁਤ ਵਧੀਆ ਕੀਤਾ। ਪਹਿਲਾਂ ਇਹ ਦੱਸੋ ਕੀ ਸੇਵਾ ਕਰੀਏ? ਤੁਹਾਨੂੰ ਪਤਾ ਹੀ ਆ ਜੀ, ਜੋ ਤੁਸੀਂ ਕਰਨੀ ਆ ਕਰ ਦਿਓ। ਅੱਗੇ ਆਪਾਂ ਕਦੇ ਤੁਹਾਡੇ ਕੋਲੋਂ ਮੰਗੇ ਆ? ਮੰਤਰੀ ਸਾਹਿਬ, ਜੇ ਤੁਸੀਂ ਕਦੇ ਮੰਗਿਆ ਨਹੀਂ ਤਾਂ ਆਪਾਂ ਵੀ ਕਦੇ ਕੋਈ ਕਸਰ ਵੀ ਨਹੀਂ ਛੱਡੀ। ਭੋਲੇ ਓਏ, ਭੋਲੇ ਓਏ, ਕਿੱਥੇ ਆ? ਆਇਆ ਬਾਬਾ ਜੀ। ਜੈ ਹੋ ਮਹਾਰਾਜ ਦੀ ਬਾਬਾ ਜੀ। ਜੈ ਹੋ, ਜੈ ਹੋ। ਭੋਲੇ, ਤੂੰ ਇੰਜ ਕਰ, ਜਿਹੜਾ ਮੰਤਰੀ ਸਾਹਿਬ ਦਾ ਸਮਾਨ ਕੱਲ੍ਹ ਬੈਗ ਵਿੱਚ ਪਾਇਆ ਸੀ ਉਹ ਲਿਆ ਕੇ ਦਿਓ। ਜੀ ਬਾਬਾ ਜੀ। ਆਖ ਭੋਲਾ ਅੰਦਰ ਬੈਗ ਲੈਣ ਚਲਾ ਜਾਂਦਾ ਆ। ਮੰਤਰੀ ਜੀ, ਪੂਰੇ ਪੰਜ ਕਰੋੜ ਰੁਪਏ ਹਨ, ਬਾਕੀ ਇਲੈਕਸ਼ਨਾਂ ਦੇ ਨੇੜੇ ਜਾ ਕੇ ਦੇਖ ਲਵਾਂਗਾ। ਠੀਕ ਆ ਬਾਬਾ ਜੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਭੋਲਾ ਬਾਹਰ ਮੰਤਰੀ ਸਾਹਿਬ ਦੀ ਗੱਡੀ ਵਿੱਚ ਪੈਸੇ ਰੱਖ ਆਉਂਦਾ ਹੈ। ਇਸ ਦੀ ਸੂਚਨਾ ਬਹਾਦਰ ਇੰਸਪੈਕਟਰ ਸੁਧੀਰ ਨੂੰ ਦੇ ਦਿੰਦਾ ਆ। ਇੰਸਪੈਕਟਰ ਸੁਧੀਰ ਮੰਤਰੀ ਜੀ ਦੇ ਆਉਣ ਤੋਂ ਪਹਿਲਾਂ ਹੀ ਨਾਕਾ ਲਾ ਕੇ ਚੈਕਿੰਗ ਕਰਨ ਲੱਗ ਜਾਂਦਾ ਆ। ਉਹ ਮੰਤਰੀ ਸਾਹਿਬ ਦੀ ਗੱਡੀ ਨੂੰ ਵੀ। ਧੰਨਵਾਦ ਜੀ। ਬਾਕੀ ਕੱਲ੍ਹ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।